ਜਦੋਂ ਸਾਡੀ ਨਿੰਦਿਆ ਸ਼ੁਰੂ ਹੋ ਜਾਂਦੀ ਹੈ, ਸਮਝੋ ਤੁਹਾਡਾ ਜਿਹੜਾ ਸਾਹਮਣੇ ਵਾਲਾ ਉਹ ਹਾਰਨ ਲੱਗ ਪਿਆ, ਉਹ ਜਿੱਤਿਆ ਨਹੀਂ। ਇਹ ਗੱਲ ਯਾਦ ਰੱਖਿਓ। ਤੁਸੀਂ ਤਰੱਕੀ ਕਰਦੇ ਜਾ ਰਹੇ ਹੋ, ਤੁਹਾਡੀ ਅੰਦਰੋਂ ਤਰੱਕੀ ਹੋ ਗਈ, ਸੁਭਾਵਿਕ ਹੈ, ਪਬਲਿਕ, ਦੁਨੀਆ ਤੇ ਤੁਹਾਨੂੰ ਪਿਆਰ ਕਰੇਗੀ। ਔਰ ਜਿਹੜਾ ਸਾਹਮਣੇ ਵਾਲਾ ਜਦੋਂ ਤੁਹਾਨੂੰ ਗਾਲਾਂ ਕੱਢਣ ਤੇ ਆ ਗਿਆ, ਉਹ ਤੋਂ ਪਹਿਲਾਂ ਅੱਖਾਂ ਕੱਢੇਗਾ, ਡਰਾਏਗਾ, ਉਹ ਹਾਰਨਾ ਸ਼ੁਰੂ ਹੋ ਗਿਆ। ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਅਵਾ ਤਵਾ ਬੋਲਣਾ ਸ਼ੁਰੂ ਕਰ ਦਿੱਤਾ, ਉਹ ਹਾਰ ਗਿਆ। ਤੁਸੀਂ ਆਪਣਾ ਸੁਭਾਅ ਨਹੀਂ ਤਿਆਗਣਾ, ਤੁਸੀਂ ਨਹੀਂ ਹਾਰਨਾ, ਤੁਸੀਂ ਆਪਣੀ ਲਾਈਨ ਹੈ ਜਿਹੜੀ ਉਹ ਚੱਲਦੇ ਰਹਿਣਾ ਹੈ। ਕਿਸੇ ਵੀ ਫੀਲਡ 'ਚ, ਮੈਂ ਆਪਣੀ ਫੀਲਡ ਦੀ ਗੱਲ ਕਰਦਾ, ਅੱਗੇ ਵੱਧਦੇ ਰਹਿਣਾ ਹੈ। ਜਦੋਂ ਤੁਹਾਨੂੰ ਮਾਰਨ ਤੇ ਆ ਗਿਆ, ਜਦੋਂ ਤੁਹਾਨੂੰ ਮਾਰਨਾ ਹੀ ਸ਼ੁਰੂ ਕਰਤਾ ਨਾ, ਉਹ ਬਿਲਕੁਲ ਹਾਰ ਗਿਆ। ਸਾਹਮਣੇ ਵਾਲਾ ਆਪਣੀ ਜਿੱਤ ਨਾ ਸਮਝੇ। ਮੈਂ ਬੇਨਤੀ ਕਰਦਾ ਆਪਣੇ ਵੀਰਾਂ ਨੂੰ, ਚੰਗੇ ਇਨਸਾਨ ਬਣੀਏ। ਜੋ ਗੁਰਮਤਿ ਹੈ, ਗੁਰਬਾਣੀ ਹੈ, ਉਹ ਸਾਨੂੰ ਇਨਸਾਨ ਬਣਾਉਂਦੀ ਹੈ ਬਈ ਤੂੰ ਮਨੁੱਖ ਬਣ ਜਾ, ਇਨਸਾਨ ਬਣ ਜਾ। ਆਪਾਂ ਕਿਸੇ ਵੀ ਜਾਨਵਰ ਨੂੰ ਨਹੀਂ ਕਹਿੰਦੇ ਬਈ ਤੂੰ ਇਨਸਾਨ ਬਣ ਜਾ, ਬੰਦਾ ਬਣ ਜਾ। ਕੇਵਲ ਬੰਦੇ ਨੂੰ ਕਿਹਾ ਜਾਂਦਾ ਤੂੰ ਬੰਦਾ ਬਣ ਜਾ। ਅਸੀਂ ਬਹੁਤ ਚੰਗੇ ਇਨਸਾਨ ਬਣੀਏ। ਸਾਡੇ ਵਿੱਚ ਕੋਈ ਕਿਸੇ ਨੂੰ ਦੇਖਦਾ ਹੈ।